ਖਾਲਸਾ ਜੀ ਫਤਿਹ ਜੀ। ਚਾਹ ਦਾ ਲੰਗਰ ਚੱਲ ਰਿਹਾ ਹੈ ਜੀ ਤੇ ਅਸੀਂ ਹੈਗੇ ਆ ਟਾਂਡੇ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ। ਤੇ ਲਓ ਜੀ, ਚਾਹ ਦਾ ਲੰਗਰ ਚੱਲ ਰਿਹਾ ਹੈ ਜੀ। ਮਹਾਰਾਜ ਨੇ ਬੜੀ ਬਖਸ਼ਿਸ਼ ਕੀਤੀ ਹੋਈ ਆ। ਚਾਹ ਦਾ ਲੰਗਰ ਚੱਲ ਰਿਹਾ ਸੰਗਤਾਂ ਵਾਸਤੇ ਟਾਂਡੇ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ ਜੀ। ਦਰਿਆ 'ਚ ਪਾਣੀ ਆਉਣ ਕਾਰਨ ਖੁੱਲ੍ਹੇ ਲੰਗਰ ਔਰ ਖੁੱਲ੍ਹਾ ਘਰ ਪਾਣੀ ਦੇ ਵਿੱਚ, ਇਹ ਸਾਹਮਣੇ ਵਾਲਾ। ਅੱਜ ਹੈਗੀ ਜੀ 30 ਤਰੀਕ, 8ਵਾਂ ਮਹੀਨਾ 2025। ਇਹ ਹੈ ਜੀ ਦਰਿਆ ਟਾਂਡੇ ਤੋਂ ਸ਼੍ਰੀ ਹਰਗੋਬਿੰਦਪੁਰ ਰੋਡ ਦੇ ਉੱਤੇ। ਇੱਕ ਕਮਾਦ ਡੁੱਬੇ ਹੋਏ। ਬਹੁਤ ਜ਼ਿਆਦਾ ਸੰਗਤਾਂ, ਪਾਣੀ ਆਇਆ ਹੋਇਆ ਹੈ। ਇੱਥੇ ਤੁਹਾਨੂੰ ਦੂਜੇ ਪਾਸੇ ਦਿਖਾਉਂਦੇ ਹਾਂ। ਪਰ ਬਿਆਸ ਦਰਿਆ ਜਿਹੜਾ ਨਾ ਆਪਣੇ ਟਾਂਡੇ ਤੋਂ ਸ਼੍ਰੀ ਹਰਗੋਬਿੰਦਪੁਰ ਨੂੰ ਜਿਹੜਾ ਇਹ ਬ੍ਰਿਜ ਬਣਿਆ ਨਾ, ਇਹ ਬਹੁਤ ਹਲਕਾ ਆ। ਬਹੁਤ ਟੋਇਆ ਦੇਖੋ, ਕਿੱਡੇ ਕਿੱਡੇ ਟੋਏ ਆ ਇਹਦੇ ਵਿੱਚ। ਬਹੁਤ ਸਾਰੇ ਟੋਏ ਆ। ਥੱਲੇ ਪਾਣੀ ਦਾ ਪਤਾ ਨਹੀਂ ਲੱਗਦਾ ਪਿਆ ਕਿੰਨਾ ਕੁ ਵਗਦਾ ਪਿਆ ਆ ਇਸ ਟਾਈਮ। ਪਾਣੀ ਦੀ ਸਪੀਡ ਬਹੁਤ ਤੇਜ਼ ਆ। ਆਹ ਦੇਖੋ ਟੋਏ। ਇਹ ਬਿਆਸ ਦਰਿਆ ਦਾ ਸਾਡੇ ਦਾ ਹਾਲ ਆ ਟਾਂਡੇ ਦੇ ਦਾ।
ਬਹੁਤ ਤੇਜ਼ ਪਾਣੀ ਵਗਦਾ ਪਿਆ, ਪਰ ਖੱਡੇ ਦੇਖੋ ਕਿੱਡੇ ਕਿੱਡੇ ਆ।